ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਅਸੀਂ ਆਏ ਹੋਏ ਹਾਂ ਜ਼ਿਲ੍ਹਾ ਹੁਸ਼ਿਆਰਪੁਰ ਦੇ ਬਾਗਾਂ ਦੀ ਧਰਤੀ, ਦਰਖਤਾਂ ਦੀ ਧਰਤੀ। ਕਹਿੰਦੇ ਅੰਬੀਆਂ ਨੂੰ ਤਰਸੇਂਗੀ ਭੁੱਲ ਕੇ ਦੇਸ਼ ਦੁਆਬਾ। ਅੱਜ ਉਹ ਜ਼ਿਲ੍ਹਾ ਹੁਸ਼ਿਆਰਪੁਰ ਜਿੱਥੇ ਅਸੀਂ ਪਹੁੰਚੇ ਹਾਂ, ਸਾਡੀ ਟੀਮ ਪਹੁੰਚੀ ਹੋਈ ਹੈ ਪੰਜਾਬ ਦੁਆਬਾ tv ਦੀ। ਮੈਂ ਅਵਤਾਰ ਸਿੰਘ ਢੇਸੀ। ਅੱਜ ਤੁਹਾਨੂੰ ਅਸੀਂ ਮੁਲਾਕਾਤ ਕਰਵਾਉਣ ਜਾ ਰਹੇ ਹਾਂ ਇੱਕ ਕਿੰਨੂਆਂ ਦਾ ਬਾਗ ਜਿਹੜੇ ਠੇਕੇ ਤੇ ਲੈ ਕੇ ਕੰਮ ਕਰਦੇ ਆ, ਮਿਹਨਤ ਕਰਦੇ ਆ, ਉਹਨਾਂ ਨਾਲ ਮੁਲਾਕਾਤ ਕਰਵਾਵਾਂਗੇ। ਆਓ ਜੀ। ਇਹ ਤੁਸੀਂ ਜਿਹੜਾ ਬਾਗ ਠੇਕੇ ਤੇ ਲੈਂਦੇ ਆ, ਕੀ ਹਿਸਾਬ ਦੇ ਨਾਲ ਪ੍ਰਤੀ ਕਿੱਲਾ, ਕਿੰਨੇ ਹਿਸਾਬ ਦੇ ਨਾਲ ਠੇਕਾ ਦਿੰਦੇ ਆ?
ਇੱਕ ਕਿੱਲੇ ਦੇ ਜੀ 1.25 ਲੱਖ ਰੁਪਏ ਕਿੱਲਾ ਪੈਂਦਾ।
1.25 ਲੱਖ ਰੁਪਈਆ ਤੁਸੀਂ ਇੱਕ ਕਿੱਲਾ ਮਤਲਬ ਕਿ ਜ਼ਿਮੀਂਦਾਰ ਤੋਂ ਲੈ ਲੈਂਦੇ ਆ। ਕਿੰਨੇ ਸਾਲ ਦਾ ਜਦੋਂ ਬਾਗ ਹੁੰਦਾ ਤੁਸੀਂ ਉਦੋਂ 1.25 ਲੱਖ ਜਾਂ 1.5 ਲੱਖ?
ਇਹ 2 ਸਾਲ ਤੋਂ ਜਦੋਂ ਬੂਟਾ ਹੋ ਜਾਂਦਾ ਉਦੋਂ ਫਲ ਲੱਗਦਾ। ਜਦੋਂ 2 ਸਾਲ ਦਾ ਬੂਟਾ ਹੋ ਜਾਂਦਾ ਉਦੋਂ ਫਲ ਲੱਗਦਾ ਹੈ।
ਅੱਛਾ ਜੀ।
ਉਦੋਂ ਛੋਟਾ ਹੁੰਦੇ ਬੂਟੇ ਉੱਤੇ ਘੱਟ ਰੇਟ ਤੇ ਮਿਲਦਾ, ਜਿੱਦਾਂ ਬੂਟੇ ਵਧੀਆ ਜਾਂਦੇ ਉਦੋਂ ਜ਼ਿਆਦਾ ਰੇਟ ਤੇ ਮਿਲਦਾ।
ਮਤਲਬ ਤਕਰੀਬਨ 2 ਸਾਲ ਤੋਂ ਇਹ ਫਲ ਦੇਣ ਲੱਗ ਪੈਂਦਾ।
ਦੇਣ ਲੱਗ ਪੈਂਦਾ, 1 ਸਾਲ ਦਾ ਨਹੀਂ ਦਿੰਦਾ।
ਜਦੋਂ 2 ਸਾਲ ਤੋਂ ਤੁਸੀਂ ਬਾਗ ਪਹਿਲੇ ਸਾਲ ਲੈਂਦੇ, ਉਦੋਂ ਤੁਸੀਂ ਕੀ ਰੇਟ ਦਿੰਦੇ ਕਿਸਾਨ ਨੂੰ?
ਉਹ ਫਿਰ ਜੀ ਇੱਕ ਕਿੱਲੇ ਦਾ ਉਹ ਮਤਲਬ 4 ਕਿੱਲੇ ਹੈ, 4 ਕਿੱਲੇ ਦਾ 1.5 ਦਾ ਵਿਕ ਗਿਆ, 2 ਦਾ ਵਿਕ ਗਿਆ, ਇਦਾਂ।
ਅੱਛਾ ਜੀ। ਫਿਰ ਜਿੱਦਾਂ ਜਿੱਦਾਂ ਉਹਦੀ ਬਾਗ ਦੀ ਉਮਰ ਵਧੀ ਜਾਂਦੀ ਆ, ਉਦਾਂ ਉਦਾਂ ਤੁਹਾਡਾ ਰੇਟ ਵਧੀ ਜਾਂਦਾ।
ਉਹਦਾ ਰੇਟ ਵਧੀ,
ਹੁਣ ਇਹ ਬਾਗ ਜਿਹੜਾ ਪਿੱਛੇ ਦਿਖਾਇਓ ਜੀ, ਕਿਹੜਾ ਬਾਗ ਆ, ਇਹ ਕਿੰਨੇ ਸਾਲਾਂ ਦਾ ਬਾਗ ਹੈ ਜੀ?
ਇਹ 5 ਸਾਲ ਦਾ।
ਇਹ 5 ਸਾਲਾਂ ਦਾ ਬਾਗ ਆ ਜੀ, ਤੇ ਮਤਲਬ ਇਹ ਹੁਣ 1.25 ਲੱਖ ਕਿੱਲਾ ਪ੍ਰਤੀ ਠੇਕੇ ਚੜਿਆ ਹੋਇਆ।
ਠੇਕੇ ਚੜ੍ਹਿਆ।
ਤੇ ਇਹ ਫਿਰ ਜਦੋਂ ਤੁਸੀਂ ਇਹ ਠੇਕਾ ਲੈ ਕੇ ਹੁਣ ਜਿਹੜੀ ਇਹ ਤੁੜਵਾਈ ਚੱਲਦੀ ਆ, ਇਹ ਕਿੰਨੂ ਆ ਜੀ?
ਕਿੰਨੂ।
ਤੇ ਇਹ ਤੁੜਵਾਈ ਜਿਹੜੀ ਚੱਲਦੀ ਆ, ਹੁਣ ਤੁਸੀਂ ਇਹਦੀ ਪ੍ਰੋਸੈਸਿੰਗ ਕਰਦੇ ਆ, ਫਿਰ ਕਿੰਨੀ ਪੈਕਿੰਗ ਇਹਦੀ ਬਣਾਉਂਦੇ ਆ ਤੁਸੀਂ?
ਇਹ 18 ਕਿਲੋ ਦੀ ਪੈਕਿੰਗ ਹੁੰਦੀ ਹੈ ਜੀ।
ਅੱਛਾ ਜੀ। ਤੇ ਇਹ ਫਿਰ ਕਿਹੜੀ ਮੰਡੀ ਜਾ ਰਿਹਾ ਜੀ?
ਇਹ ਹੁਸ਼ਿਆਰਪੁਰ ਮੰਡੀ ਤੇ ਜਾਂਦਾ ਹੈ।
ਹੁਸ਼ਿਆਰਪੁਰ ਮੰਡੀ।
ਰੋਜ਼।
ਕੀ ਇਹਦਾ ਰੇਟ ਹੈ, ਕੀ ਪ੍ਰਾਈਸ ਹੈ?
ਇਹ ਕਦੇ 40 ਵੀ ਵਿਕਦਾ, 35 ਵੀ ਵਿਕਦਾ, ਇਸ ਤੋਂ ਥੱਲੇ ਨਹੀਂ ਵਿਕਦਾ।
ਅੱਛਾ ਜੀ, ਮਤਲਬ 35-40 ਰੁਪਏ ਕਿਲੋ, ਤੇ ਤੁਸੀਂ 18 ਕਿਲੋ ਦੀ ਪੈਕਿੰਗ ਬਣਾਉਂਦੇ ਆ ਜੀ?
ਬਣਾਉਂਦੇ।
ਠੀਕ ਹੈ ਜੀ। ਤੇ ਇਹ ਤੁਸੀਂ ਸ਼ੁਰੂ ਤੋਂ ਲੈ ਕੇ ਫਿਰ ਇੱਥੇ ਇਸ ਕੰਮ ਦੇ ਵਿੱਚ, ਜਦੋਂ ਤੁਸੀਂ ਪਹਿਲਾਂ ਸਭ ਤੋਂ ਪਹਿਲਾਂ ਪੰਜਾਬ ਦੇ ਵਿੱਚ ਆ ਕੇ ਇਸ ਕੰਮ ਦੇ ਵਿੱਚ ਪਏ, ਤੁਹਾਡੇ ਬਜ਼ੁਰਗ ਜਾਂ ਤੁਹਾਡੇ ਪਹਿਲਾਂ ਕੰਮ ਕਰਦੇ ਸੀ ਕਿ ਤੁਸੀਂ ਪਹਿਲਾਂ ਤਜਰਬਾ ਕੀਤਾ?
ਹਾਂਜੀ, ਹਾਂ।
ਪਹਿਲਾਂ ਬਜ਼ੁਰਗ ਕਰਦੇ ਸੀ ਕੰਮ?
ਪਹਿਲੇ ਸਾਡੇ ਡੈਡੀ ਕਰਦੇ ਸੀ।
ਤੁਹਾਡਾ ਜਨਮ ਇੱਥੇ ਹੀ ਹੋਇਆ?
ਹਾਂ, ਇੱਥੇ ਹੋਇਆ।
ਪਿਛਲੀ ਸਟੇਟ ਕਿਹੜੀ ਆ ਜੀ?
ਇਹਦਾ ਤੇ ਯੂਪੀ ਦਾ ਜੀ।
ਯੂਪੀ ਦੇ ਕਿਹੜੀ ਜਗ੍ਹਾ ਤੋਂ?
ਮੁਰਾਦਾਬਾਦ।
ਯੂਪੀ ਤੋਂ ਮੁਰਾਦ। ਸਭ ਤੋਂ ਪੰਜਾਬੀ ਨੌਜਵਾਨਾਂ ਲਈ ਇੱਕ ਗੌਰਤਲਬ ਗੱਲ ਆ ਵੀ ਇੱਕ ਯੂਪੀ ਸਟੇਟ ਦੇ ਮੁਰਾਦਾਬਾਦ ਤੋਂ ਆ ਕੇ ਫੈਮਿਲੀ ਪੰਜਾਬ ਸਟੇਟ ਦੇ ਵਿੱਚ ਆ ਕੇ ਉਹ ਕਿੰਨੀ ਮਿਹਨਤ ਦੇ ਨਾਲ, ਸੰਘਰਸ਼ ਦੇ ਨਾਲ ਅੱਜ ਉਹ ਆਪਣਾ ਇੱਕ ਬਿਜ਼ਨਸ ਚਲਾ ਰਹੇ ਆ। ਦੇਖੋ, ਜ਼ਮੀਨ ਦੇ ਕਿੰਨੂ ਦਾ ਬਾਗ ਠੇਕੇ ਤੇ ਲੈ ਕੇ, ਉਹਦੀ ਤੁੜਵਾਈ ਕਰਵਾ ਕੇ, ਉਹਦੀ ਪ੍ਰੋਸੈਸਿੰਗ ਕਰਕੇ ਤੇ ਫਿਰ ਉਹਨੂੰ ਮੰਡੀ ਲਿਜਾਣਾ। ਤਕਰੀਬਨ ਜਦੋਂ ਤੁਸੀਂ ਸਾਰੀ ਮਿਹਨਤ ਕਰਦੇ ਆ, 1.25 ਲੱਖ ਦਾ ਖਰਚਾ ਕੱਢ ਕੇ, ਲੇਬਰ ਖਰਚਾ ਕੱਢ ਕੇ, ਤੁਹਾਡੇ ਪੱਲੇ ਆਪਣੇ ਵੀ ਕੁਝ ਪੈਂਦਾ ਹੋਵੇ?
ਲੇਬਰ ਦਾ ਹੀ ਖਰਚਾ ਪੈਂਦਾ ਵਾ, ਜਿਹੜੀ ਲੇਬਰ ਆਪਣੀ ਘਰ ਦੀ ਹੈਗੀ, ਉਹੀ ਬਚ ਜਾਂਦਾ ਜੀ।
ਉਹ ਮਤਲਬ ਘਰ ਦਾ ਲੇਬਰ ਬਚ ਜਾਂਦੀ।
ਲੇਬਰ ਬਚ ਜਾਂਦੀ।
ਇਸ ਤੋਂ ਇਲਾਵਾ ਤੁਸੀਂ ਜੂਸ ਜਿਹੜਾ ਉਹ ਵੱਖਰਾ ਵੀ। ਠੀਕ ਹੈ। ਇਹ ਦਿਖਾਓ।
ਇਹ ਰੋਡ ਦੇ ਕੰਢੇ ਆ ਜੀ, ਜਿੱਦਾਂ ਇਹਨਾਂ ਦਾ ਜੂਸ ਦਾ ਕੰਮ ਆਪਣਾ ਆ ਤੇ ਜੂਸ ਦੇ ਨਾਲ ਨਾਲ ਇਹ ਆਪਣੀ ਮਾਰਕੀਟਿੰਗ ਵੀ ਕਰਦੇ ਆ, ਨਾਲ ਦੀ ਨਾਲ ਜੂਸ ਵੀ ਵੇਚਦੇ ਆ। ਗੱਲ ਵੱਡੀ ਇਹ ਸੀ, ਮੈਂ ਇਹ ਦੇਖ ਰਿਹਾ ਸੀ ਕਿ ਇੱਕ ਮਿਹਨਤੀ ਇਨਸਾਨ ਦੀ ਕਦਰ ਕਰਨੀ ਚਾਹੀਦੀ। ਮੈਂ ਗੱਡੀ 'ਚ ਅਸੀਂ ਜਾ ਰਹੇ ਸੀ, ਜਦੋਂ ਅਸੀਂ ਇੱਥੇ ਜੂਸ ਪੀਤਾ ਤਾਂ ਅਸੀਂ ਇਹ ਦੇਖਿਆ ਵੀ ਦੇਖੋ ਇਹ ਇਨਸਾਨ ਕਿੰਨੀ ਮਿਹਨਤ ਕਰ ਰਿਹਾ ਆ, ਕਿਉਂਕਿ ਜ਼ਿਆਦਾ ਹੀ ਪੰਜਾਬੀ ਨੌਜਵਾਨ ਅਸੀਂ ਦਿਸ਼ਾਹੀਨ ਹੋ ਗਏ ਹਾਂ ਜੀ। ਜਦੋਂ ਅਸੀਂ ਦਿਸ਼ਾਹੀਨ ਹੋਣ ਦੇ ਨਾਲ ਸਾਨੂੰ ਬੜੀਆਂ ਸਾਰੀਆਂ ਸਮੱਸਿਆਵਾਂ ਨੇ ਘੇਰ ਲਿਆ ਆ। ਨਸ਼ਾ ਆ ਗਿਆ ਜੀ, ਗੈਂਗਵਾਰ ਆ ਗਿਆ। ਇਹ ਸਾਰਾ ਸਾਡੇ ਜਦੋਂ ਅਸੀਂ ਕੰਮ ਛੱਡ ਦਿੱਤਾ, ਪਿਤਾ ਪੁਰਖੀ ਕੰਮ ਛੱਡ ਤੇ, ਅਸੀਂ ਆਪਣੇ ਕੰਮ ਛੱਡ ਦਿੱਤੇ ਆ, ਉਸ ਤੋਂ ਬਾਅਦ ਇਹ ਸਮੱਸਿਆਵਾਂ ਆਈਆਂ ਜੀ। ਤੇ ਅਸੀਂ ਇਹਨਾਂ ਦੀ ਕਦਰ ਕਰਦੇ ਵੀ ਦੇਖੋ ਇੱਕ ਕਿੰਨੀ ਮਿਹਨਤ ਦੇ ਨਾਲ। ਅੱਗੇ ਆਇਓ ਜੀ, ਆਇਓ। ਦੇਖੋ ਇਹ ਪੂਰੀ ਫੈਮਿਲੀ, ਆਇਓ ਤੁਸੀਂ ਅੱਗੇ ਆਓ ਜੀ। ਪੂਰਾ ਪਰਿਵਾਰ ਕਿੰਨੀ ਮਿਹਨਤ ਕਰ ਰਿਹਾ। ਆਹ ਦਿਖਾਓ ਜੀ ਬੱਚਿਆਂ ਵੱਲ ਦੇਖੋ, ਇਹ ਬੱਚੇ ਸਾਰੇ ਮਿਹਨਤ ਕਰਦੇ ਨਾਲ। ਪੂਰਾ ਪਰਿਵਾਰ ਜੀ, ਜਿੱਦਾਂ ਆਪਾਂ ਵਿਦੇਸ਼ਾਂ ਵਿੱਚ ਜਾ ਕੇ ਮਿਹਨਤ ਕਰਦੇ ਹਾਂ, ਉਸੇ ਤਰ੍ਹਾਂ ਹੀ ਇਹ ਫੈਮਿਲੀ ਮਿਹਨਤ ਕਰ ਰਹੀ ਆ। ਅਸੀਂ ਧੰਨਵਾਦੀ ਹਾਂ ਤੁਹਾਡੇ, ਤੁਸੀਂ ਸਾਨੂੰ ਬੇਸਿਕ ਜਾਣਕਾਰੀ ਦਿੱਤੀ। ਅੱਛਾ, ਜਿਹੜਾ ਇਹ ਬਾਗ ਸਾਰੇ ਜਗ੍ਹਾ ਨਹੀਂ ਹੁੰਦਾ, ਕੁਝ ਖਾਸ ਮਿੱਟੀ ਵਿੱਚ ਹੁੰਦਾ।
ਖਾਸ
ਠੀਕ ਹੈ ਜੀ, ਠੀਕ ਹੈ, ਧੰਨਵਾਦ ਜੀ। ਉਸ ਤੋਂ ਬਾਅਦ ਅਸੀਂ ਇਹੀ ਦੱਸਦੇ ਹਾਂ ਵੀ ਵੱਧ ਤੋਂ ਵੱਧ ਸਾਡੇ ਪੰਜਾਬੀ ਨੌਜਵਾਨ ਨੂੰ ਮਿਹਨਤ ਕਰਨੀ ਚਾਹੀਦੀ ਆ ਤੇ ਅਸੀਂ ਧੰਨਵਾਦੀ ਹਾਂ ਜੀ ਇਹਨਾਂ ਦਾ, ਜਿਨ੍ਹਾਂ ਨੇ ਸਾਨੂੰ ਜਾਣਕਾਰੀ ਦਿੱਤੀ। Thank you. ਮੈਂ ਅਵਤਾਰ ਸਿੰਘ ਢੇਸੀ, ਪੰਜਾਬ ਦੋਆਬਾ tv।